ਹਾਲਾਤ ਜੀ ਘਰ ਦੇ ਬਾਹਲੇ ਹੀ ਮਾੜੇ ਸੀਗੇ, ਬਹੁਤ ਜ਼ਿਆਦਾ ਤੰਗੀ ਕੱਟੀ ਆ ਘਰਦਿਆਂ ਨੇ। ਚਲੋ ਹੁਣ ਤਾਂ ਬਾਬੇ ਦੀ ਕਿਰਪਾ ਨਾਲ 2016 ਚ ਉੱਦਾਂ ਸਾਡੇ ਕਮਰੇ ਤਾਂ ਦੋ ਹੀ ਆ, ਲੈਂਟਰ ਪੈ ਗਿਆ ਸੀ। ਉਹ ਵੀ ਮੇਰੀ ਮਾਤਾ ਨੇ ਜਿੱਦਾਂ 22 ਸਾਲ ਕਿਸੇ ਦੇ ਘਰੇ, ਜ਼ਿਮੀਂਦਾਰਾਂ ਦੇ ਘਰੇ ਕੰਮ ਕੀਤਾ, ਝਾੜੂ ਪੋਚੇ ਦਾ, ਰੋਟੀਆਂ ਰੂਟੀਆਂ ਲਾਉਂਦੀ ਹੁੰਦੀ ਮੇਰੀ ਮਾਤਾ।
ਅੱਛਾ।
ਤੇ ਹੁਣ ਤਾਂ ਇਸ ਦੁਨੀਆ ਤੇ ਨਹੀਂ ਹੈ ਮੇਰੀ ਮਾਤਾ। ਉਹਨੇ ਬਹੁਤ ਮੇਰਾ ਸਾਥ ਦਿੱਤਾ, ਬੜਾ ਮੈਨੂੰ ਹੌਸਲਾ, ਖੇਡਾਂ ਵੱਲ ਮੈਨੂੰ ਹਮੇਸ਼ਾ ਤੋਂ ਤੋਰਿਆ ਮੇਰੀ ਮਾਤਾ ਨੇ। ਕਿਸੇ ਵੀ ਜਿੱਦਾਂ ਕੋਈ ਚੀਜ਼ ਤੋਂ, ਲੀੜੇ ਲੱਤੇ ਤੋਂ, ਕੋਈ ਖੁਰਾਕ ਤੋਂ ਮੈਨੂੰ ਕਦੀ ਨਹੀਂ ਮਰਨ ਦਿੱਤਾ। ਹਰੇਕ ਚੀਜ਼ ਮੈਨੂੰ ਜਿਹੜੀ ਚਾਹੀਦੀ ਸੀ ਮੇਰੀ ਮਾਤਾ ਨੇ ਮੈਨੂੰ ਲੈ ਕੇ ਦਿੱਤੀ, ਔਖੀ ਸੌਖੀ ਜਿੱਦਾਂ ਮਰਜ਼ੀ ਹੋ ਜਾਵੇ। ਮੇਰੇ ਵੱਡੇ ਭਰਾ ਨੇ ਵੀ ਮੇਰਾ ਬਾਹਲਾ ਹੀ ਸਾਥ ਦਿੱਤਾ, ਹੁਣ ਹਾਲੇ ਤੱਕ ਵੀ ਦੇ ਰਿਹਾ ਉਹ। ਮਤਲਬ ਮੇਰਾ ਵੱਡਾ ਭਰਾ ਕਰੇਨ ਚਲਾਉਂਦਾ ਹੁੰਦਾ ਸੀ ਸ਼ੁਰੂ ਸ਼ੁਰੂ ਤੋਂ, ਜਿੱਦਾਂ ਦਿਹਾੜੀਆਂ ਕਰਦਾ ਹੁੰਦਾ ਸੀ, ਦਿਹਾੜੀਆਂ ਤੋਂ ਡਰਾਈਵਰੀ ਵੱਲ ਆ ਗਿਆ ਤੇ ਕਰੇਨ ਚਲਾਉਂਦਾ ਰਿਹਾ, ਫਿਰ ਉਹਦੀ ਸੈਲਰੀ ਵਧੀਆ ਹੋ ਗਈ, ਉਹਨੇ ਤਾਂ ਕਮਾ ਕੇ ਘਰੇ ਲਿਆ ਕੇ ਦੇਣੇ।
ਜੀ।
ਤੇ ਮਾਤਾ ਤੋਂ ਤਾਂ ਮੈਂ ਫਿਰ, ਮੈਨੂੰ ਮਾਤਾ ਮਨਾ ਨਹੀਂ ਕਰਦੀ ਹੁੰਦੀ ਸੀ, ਕਿਉਂਕਿ ਮਾਤਾ ਨੂੰ ਪਤਾ ਸੀ ਵੀ ਆਪਣੇ ਪੁੱਤ ਬਾਰੇ, ਇਹ ਕਿਹੜਾ ਕੋਈ ਨਸ਼ੇ 'ਚ ਅੜਾ ਰਿਹਾ ਜਾਂ ਕਿਸੇ ਜੂਏ 'ਚ ਅੜਾ ਰਿਹਾ, ਆਪਣੀ ਸਿਹਤ ਦਾ ਖਿਆਲ ਰੱਖ ਲਿਆ ਨਾ।
ਜੀ।
ਤੇ ਇੱਕ ਮਾੜਾ ਮੋਟਾ ਕੱਪੜਿਆਂ ਦਾ ਸ਼ੌਂਕ ਸੀ, ਉਹ ਵੀ ਮਾਤਾ ਪਵਾਉਂਦੀ ਗਈ। ਹਾਂਜੀ।
ਤੇ ਬਾਪੂ ਤੁਹਾਡੇ?
ਬਾਪੂ ਮੇਰੇ ਪੇਂਟਰ ਸੀਗੇ। ਹੁਣ ਥੋੜ੍ਹੀ ਜਿਹੀ ਸਿਹਤ ਉਹਨਾਂ ਦੀ ਠੀਕ ਨਹੀਂ ਆ, ਮਾਤਾ ਤੇ ਜਾਣ ਤੋਂ ਬਾਅਦ ਸਦਮਾ ਲੱਗਾ ਮੇਰੇ ਬਾਪੂ ਨੂੰ। ਸੋ ਹੁਣ ਵਿਹਲੇ ਹੀ ਹੁੰਦੇ, ਉੱਦਾਂ ਘਰੇ ਹੀ ਹੁੰਦੇ, ਘਰ ਮਤਲਬ ਘਰ ਦਾ ਹੀ ਕੰਮ ਕਾਰ ਦੇਖਦੇ ਜੋ ਵੀ ਹੁੰਦਾ ਆ।
ਜੀ। ਅੱਛਾ, ਜਦੋਂ ਆਪਣੀ ਤੁਸੀਂ ਮੰਮੀ ਆਪਣੀ ਨੂੰ ਦੇਖਦੇ ਸੀਗੇ ਛੋਟੇ ਹੁੰਦੇ ਕਿ ਕੰਮ ਕਰਨ ਜਾਂਦੇ ਸੀ, 22 ਸਾਲ ਉਹਨਾਂ ਨੇ ਕੰਮ ਕੀਤਾ।
ਹਾਂਜੀ।
ਕੋਠੀ ਦੇ ਵਿੱਚ ਝਾੜੂ ਪੋਚਾ, ਉੱਥੇ ਰੋਟੀ ਬਣਾਉਣੀ।
ਹਾਂਜੀ।
ਤੇ ਤੁਹਾਨੂੰ ਫੀਲ ਨਹੀਂ ਹੁੰਦਾ ਸੀ ਕਿ ਮੈਂ ਵੱਡੇ ਹੋ ਕੇ ਆਪਣੀ ਮਾਂ ਨੂੰ ਸਾਰੇ ਸੁੱਖ ਦੇਣੇ ਆ, ਉਹਨਾਂ ਨੂੰ ਘਰੇ ਬਿਠਾਉਣਾ, ਉਹਨਾਂ ਦੀ ਸੇਵਾ ਕਰਨੀ ਆ?
ਸਭ ਕੁਝ ਸੋਚਿਆ ਜੀ, ਪਰ ਉਹ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਨਹੀਂ ਸੀ। ਹੁਣ ਯਾਦ ਕਰ ਕਰ ਆਪਾਂ ਰਾਤਾਂ ਨੂੰ ਹੀ ਰੋਈਦਾ, ਕਿਸੇ ਨੂੰ ਤਾਂ ਚਲੋ ਕੀ ਪਤਾ। ਤੇ ਬੜਾ ਹੀ ਸੋਚੀਦਾ ਸੀ ਇਹ ਚੀਜ਼ਾਂ ਜਦੋਂ ਵੀ ਹੁਣ ਮਾਤਾ ਸਾਡੀ ਨੇ ਸਾਡੇ ਸੋਹਣੇ ਹੀ ਵਿਆਹ ਕਰਨੇ ਸੀ, ਬਹੁਤ ਗੱਲਾਂ ਇਦਾਂ ਚੱਲਦੀਆਂ ਹੁੰਦੀਆਂ ਸੀਗੀਆਂ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਨਹੀਂ ਸੀ। ਸੋ ਕੀ ਕਹਿ ਸਕਦੇ ਹੁਣ, ਜ਼ੋਰ ਨਹੀਂ ਚੱਲਦਾ ਰੱਬ ਸਾਹਮਣੇ ਜੀ। ਹਾਂਜੀ।
ਅੱਛਾ, ਤੁਹਾਡੇ ਮੰਮਾ ਤੋਂ ਬਾਅਦ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੀ ਗੇਮ ਛੁੱਟ ਗਈ।
ਹਾਂਜੀ।
ਬਹੁਤ ਤੁਸੀਂ ਅਪਸੈਟ ਸੀਗੇ, ਮਤਲਬ ਉਸ ਟਾਈਮ ਤੇ ਖੁਦ ਨੂੰ ਕਿਵੇਂ ਸੰਭਾਲਿਆ? ਕਿਉਂਕਿ ਮਾਂ ਦਾ ਜਾਣਾ ਬਹੁਤ ਵੱਡਾ ਤੁਹਾਡੀ ਜ਼ਿੰਦਗੀ 'ਚ ਉਹ ਸਹਾਰਾ ਸੀਗੇ।
ਹਾਂਜੀ।
ਤੁਹਾਡੀਆਂ ਸਾਰੀਆਂ ਖੁਸ਼ੀਆਂ, ਤੁਹਾਡੀਆਂ ਸਾਰੀਆਂ ਚੀਜ਼ਾਂ ਉਹ ਪੂਰੀਆਂ ਕਰਦੇ ਸੀਗੇ।
ਹਾਂਜੀ।
ਫਿਰ ਕਿੱਦਾਂ ਉਹਨਾਂ ਦੇ ਜਾਣ ਤੋਂ ਬਾਅਦ ਖੁਦ ਨੂੰ ਸੰਭਾਲਿਆ, ਪਰਿਵਾਰ ਨੂੰ ਸੰਭਾਲਿਆ?
ਬਹੁਤ ਔਖੇ ਦਿਨ ਸੀ ਜੀ ਉਹ ਵੀ, ਪਤਾ ਹੀ ਨਹੀਂ ਲੱਗਦੇ। ਪਹਿਲਾਂ ਤਾਂ ਇੱਕ ਮਹੀਨਾ ਪਤਾ ਹੀ ਨਹੀਂ ਲੱਗਣ ਡਿਆ ਸੀ ਵੀ ਇਹ ਘਰ ਦੇ ਵਿੱਚ ਹੋ ਕੀ ਰਿਹਾ ਆ। ਰੋਟੀ ਪਾਣੀ ਦਾ ਕੁਝ ਵੀ ਯਾਦ ਨਹੀਂ ਸੀ। ਫਿਰ ਚਲੋ ਮੇਰੀ ਮਾਸੀ ਉਹਨਾਂ ਨੇ ਜ਼ੋਰ ਜ਼ੂਰ ਪਾਇਆ ਮੈਨੂੰ, ਆਪਣੇ ਨਕੋਦਰ ਲੈ ਗਏ ਮੈਨੂੰ ਆਪਣੀ ਮਾਸੀ ਕੇ ਪਿੰਡ। ਉੱਥੇ ਜਾ ਕੇ ਜਿੱਦਾਂ 6 ਮਹੀਨਿਆਂ ਬਾਅਦ ਥੋੜ੍ਹਾ ਆਪਣੇ ਆਪ ਨੂੰ ਰਿਕਵਰ ਮਤਲਬ ਕੀਤਾ ਵਧੀਆ, ਤੇ ਉੱਥੇ ਫਿਰ ਭਾਜੀ ਹੁਣਾਂ ਨਾਲ ਮਾੜਾ ਮੋਟਾ ਜਿੰਮ ਲਾਉਣਾ ਸ਼ੁਰੂ ਕੀਤਾ, ਫਿਰ ਦੁਬਾਰਾ ਤੋਂ ਸਟਾਰਟਿੰਗ ਕੀਤੀ ਆ।
ਉੱਥੇ ਵੀ ਸੱਟ ਲੱਗ ਗਈ ਮੇਰੇ, ਗੇਮ ਕਬੱਡੀ ਦੇ ਮੈਚ ਖੇਡਣ ਗਿਆ ਸੀ ਮੈਂ ਸਰਹਾਲਾ ਮੰਡੀ 75 ਕਿਲੋ 'ਚ।
ਜੀ।
ਫੇਰ ਮੈਂ ਆ ਕੇ ਪਿੰਡ ਬਹਿ ਗਿਆ ਸੀ ਦਸੰਬਰ ਦੇ ਵਿੱਚ। ਹੁਣ ਮੈਂ 6 ਮਹੀਨਿਆਂ ਬਾਅਦ ਇੱਥੇ ਸ਼ੁਰੂ ਕੀਤਾ ਬੱਚਿਆਂ ਨੂੰ ਲੈ ਕੇ। ਸੋ ਸਾਰੇ ਜਣੇ ਬਹੁਤ ਪਿਆਰ ਕਰਦੇ ਆ। ਹਾਂਜੀ।
ਜੀ, ਅੱਛਾ, ਕਦੇ ਆਪਣੀ ਮੰਮਾ ਨਾਲ ਸ਼ੇਅਰ ਕੀਤਾ ਸੀ ਕਿ ਮੈਂ ਬੱਚਿਆਂ ਦੇ ਨਾਲ ਇਦਾਂ ਮਤਲਬ ਕਿ ਕਰਨਾ ਚਾਹੁੰਦਾ ਵਾਂ, ਉਹਨਾਂ ਨੂੰ ਮਿਹਨਤ ਲਗਾਉਣਾ ਚਾਹੁੰਦਾ ਵਾਂ, ਉਹਨਾਂ ਨੂੰ ਮਤਲਬ ਕਿ ਇਕੱਠੇ ਕਰਕੇ ਵਧੀਆ ਚੀਜ਼ਾਂ ਵੱਲ ਪ੍ਰੇਰਿਤ ਕਰਨਾ ਚਾਹੁੰਦਾ, ਖਾਸ ਤੌਰ ਤੇ ਖੇਡਾਂ ਵੱਲ?
ਮਾਤਾ ਜੀ ਨਾਲ ਇਦਾਂ ਦੀ ਕਦੀ ਗੱਲ ਨਹੀਂ ਹੋਈ ਸੀ। ਮਾਤਾ ਜੀ ਨਾਲ ਸਿਰਫ ਕਬੱਡੀ ਬਾਰੇ ਗੱਲ ਹੁੰਦੀ ਸੀ ਬਸ। ਮਾਤਾ ਮੇਰੀ ਕਹਿੰਦੀ ਸੀ, ਤੂੰ ਕਿਸੇ ਨਾ ਕਿਸੇ ਦਿਨ ਜ਼ਰੂਰ ਅੱਗੇ ਆਊਂਗਾ ਹੀ ਆਊਂਗਾ, ਵੀ ਆਪਣੇ ਡੈਡੀ ਦਾ ਨਾਮ ਰੋਸ਼ਨ ਜ਼ਰੂਰ ਕਰੂੰਗਾ। ਮੈਂ ਚੀਜ਼ ਵੀ ਚਲੋ ਇਹ ਤੱਕੀ ਆ ਵੀ ਬਾਕੀ ਸੱਚੇ ਪਾਤਸ਼ਾਹ ਕਰਾਉਣ ਵਾਲਾ। ਹੁਣ ਅਸੀਂ ਹੋਏ ਆ ਐਨ ਵਧੀਆ ਢੰਗ ਨਾਲ ਕਬੱਡੀ ਵੱਲ ਨੂੰ, ਮਿਹਨਤ ਵੀ ਬੱਚਿਆਂ ਨੂੰ ਵੀ ਕਰਾਈ ਦੀ, ਆਪ ਵੀ ਕਰੀ ਦੀ ਆ। ਸੋ ਉੱਦਾਂ ਤਾਂ ਜਦੋਂ ਦੀ ਹੁਣ 2 ਕੁ ਮਹੀਨੇ ਹੋ ਗਏ ਇਹਨਾਂ ਨੂੰ ਸ਼ੁਰੂ ਕਰਾਇਆ ਨੂੰ, ਆਪਣਾ ਖਿਆਲ ਥੋੜਾ ਘੱਟ ਰੱਖ ਹੁੰਦਾ, ਇਹਨਾਂ ਦਾ ਜ਼ਿਆਦਾ ਰੱਖਣਾ ਪੈਂਦਾ ਆ। ਹਾਂਜੀ।
ਓਕੇ, ਅੱਛਾ, ਅੱਜ ਤੁਹਾਡੇ ਮੰਮਾ ਜਿੱਥੇ ਵੀ ਹੋਣਗੇ, ਜੇਕਰ ਤੁਹਾਨੂੰ ਸੁਣ ਰਹੇ ਹੋਣਗੇ ਤਾਂ ਕੀ ਕਹੋਗੇ ਉਹਨਾਂ ਨੂੰ?
ਮੈਂ ਮਿਸ ਬਹੁਤ ਕਰਦਾ ਜੀ ਉਹਨਾਂ ਨੂੰ। ਜਿਹੜਾ ਰੋਟੀ ਪਾਣੀ ਵਾਲਾ ਹੁੰਦਾ ਨਾ ਸਰਕਲ, ਮਾਂ ਤੋਂ ਬਗੈਰ ਜਾਂ ਘਰੇ ਭੈਣ ਤੋਂ ਬਗੈਰ ਜਿੱਦਾਂ ਕੋਈ ਚਲਾ ਨਹੀਂ ਸਕਦਾ। ਆਪ ਬਾਹਲਾ ਹੀ ਔਖਾ ਹੋ ਜਾਂਦਾ। ਮੈਂ ਜਦ ਦੀ ਮੇਰੀ ਮਾਤਾ ਗਈ ਹੋਣੀ ਆ, ਮੈਂ ਬਹੁਤ ਘੱਟ ਰੋਟੀ ਖਾਧੀ ਹੋਣੀ ਘਰੇ, ਭੁੱਖਾ ਹੀ ਮੈਂ ਮਤਲਬ ਰਾਤਾਂ ਨੂੰ ਸੌਂਦਾ ਰਿਹਾ, ਕੰਮ ਤੇ ਵੀ ਇੱਦਾਂ ਹੀ ਜਾਂਦਾ ਰਿਹਾ ਬਿਨਾਂ ਰੋਟੀ ਤੋਂ। ਹਾਂਜੀ।
ਜੇ ਮਾਂ ਨਾਲ ਕਦੇ ਗੱਲ ਕਰਨ ਦਾ ਮੌਕਾ ਮਿਲੇ ਤਾਂ ਕੀ ਕਹੋਗੇ ਉਹਨਾਂ ਨੂੰ?
ਲਫ਼ਜ਼ ਹੀ ਹੈ ਨਹੀਂ ਜੀ ਹੁਣ ਤਾਂ।
ਅੱਛਾ, ਕਹਿੰਦੇ ਨੇ ਕਿ ਜਦੋਂ ਘਰ ਦੇ ਵਿੱਚੋਂ ਇੱਕ ਮਾਂ ਚਲੀ ਜਾਵੇ ਤਾਂ ਉਹ ਘਰ ਦੇ ਜਿਹੜੇ ਘਰ ਨਹੀਂ ਰਹਿੰਦਾ, ਫਿਰ ਇੱਕ ਮਕਾਨ ਬਣ ਜਾਂਦਾ, ਉਸ ਘਰ ਦੀਆਂ ਕੰਧਾਂ ਵੀ ਖਾਣ ਨੂੰ ਫਿਰਦੀਆਂ ਨੇ।
ਹਾਂਜੀ।
ਤੁਹਾਨੂੰ ਮਹਿਸੂਸ ਹੁੰਦਾ ਇਦਾਂ?
ਬਹੁਤ ਜ਼ਿਆਦਾ ਜੀ। ਪਹਿਲਾਂ ਪਹਿਲਾਂ ਤਾਂ ਵੜਨ ਨੂੰ ਜੀ ਨਹੀਂ ਕਰਦਾ ਹੁੰਦਾ ਜੀ ਉਸ ਘਰੇ, ਕਿਉਂਕਿ ਜਦੋਂ ਗੇਟ ਖੋਲ੍ਹਣਾ, ਆਵਾਜ਼ ਹੀ ਜਿੱਦਾਂ ਅੰਦਰੋਂ ਮੰਮੀ ਨੂੰ ਨਿਕਲਦੀ ਹੁੰਦੀ ਸੀ। ਰੋਟੀ ਪਾਉਣ ਆਪ ਮੇਰੇ ਭਰਾ ਨੇ ਪਕਾਉਣੀ, ਮੈਂ ਪਕਾਉਣੀ, ਮਤਲਬ ਬਾਹਲਾ ਹੀ ਔਖਾ ਹੋ ਗਿਆ ਸੀ ਸਾਡਾ ਜੀ। ਬਹੁਤ ਜ਼ਿਆਦਾ ਹੀ ਔਖਾ ਹੋਇਆ ਸੀ। ਹੌਲੀ ਹੌਲੀ ਜਿੱਦਾਂ ਕਹਿ ਦਈਏ ਵੀ ਡੈਡੀ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਬਾਕੀ ਬਾਬੇ ਦੀ ਕਿਰਪਾ ਨਾਲ ਹੁਣ ਦੁਬਾਰਾ ਲੱਗੇ ਆ। ਸੋ ਮੰਮੀ ਮੇਰੀ ਸਵੇਰੇ ਸ਼ਾਮ ਉੱਠ ਕੇ ਗੁਰਦੁਆਰੇ, ਸਵੇਰੇ ਵੀ 4, 4:30 ਵਜੇ ਮੇਰਾ ਡੈਡੀ ਵੀ ਜਾਂਦਾ ਹੁੰਦਾ ਸੀ ਨਾਲ। ਹੋਰ ਅਰਦਾਸਾਂ ਕੀਤੀਆਂ, ਹੁਣ ਕਿਤੇ ਨਾ ਕਿਤੇ ਸਾਡੇ ਲੇਖੇ ਲੱਗ ਰਹੀਆਂ ਜੀ।
ਜੀ।
ਹਾਂਜੀ।
ਤੇ ਘਰ ਵਿੱਚ ਕਿੰਨੇ ਜੀ ਆ ਤੁਸੀਂ?
ਅਸੀਂ ਹੁਣ ਤਿੰਨ ਹੀ ਆ ਜੀ, ਮੈਂ ਤੇ ਮੇਰਾ ਬ੍ਰਦਰ ਤੇ ਮੇਰੇ ਡੈਡੀ।
ਭੈਣ ਨਹੀਂ ਕੋਈ?
ਭੈਣ ਹੈ ਨਹੀਂ ਜੀ। ਹਾਂਜੀ।
ਅੱਛਾ, ਮਾਂ ਤੋਂ ਬਾਅਦ ਰੋਟੀ ਬਣਾਉਣੀ, ਘਰ ਦਾ ਕੰਮ ਤੇ ਤੁਸੀਂ ਆਪਣੀ ਗੇਮ ਵੀ ਦੇਖਣੀ, ਇੱਧਰ ਬੱਚਿਆਂ ਵੱਲ ਵੀ ਦੇਖਣਾ, ਕਿੱਦਾਂ ਮੈਨੇਜ ਕਰਦੇ ਹੋ ਸਾਰਾ ਕੁਝ?
ਹੁਣ ਤਾਂ ਜੀ ਇਦਾਂ ਜਿੱਦਾਂ ਹੁਣ ਮੇਰਾ ਇੱਕ ਫਰੈਂਡ ਆ, ਉਹਨਾਂ ਨਾਲ ਵੀ ਜਿੱਦਾਂ ਮੇਰਾ ਪਿੰਡੋਂ ਹੀ ਆ ਜੱਸਾ, ਉਹਨਾਂ ਨਾਲ ਮੇਰਾ ਜਿੱਦਾਂ ਹੋ ਗਏ ਮੈਨੂੰ 12-14 ਸਾਲ, ਛੋਟੇ ਹੁੰਦਿਆਂ ਤੋਂ ਜਿੱਦਾਂ ਪਿਆਰ ਆ। ਮੇਰੀ ਮਾਤਾ ਵੀ ਆਉਂਦੀ ਜਾਂਦੀ ਹੁੰਦੀ ਉਹਨਾਂ ਦੇ ਬਹੁਤ ਜ਼ਿਆਦਾ ਮੇਰੇ ਕਰਕੇ ਹੀ। ਤੇ ਹੁਣ ਤਾਂ ਚਲੋ ਰੋਟੀ ਪਾਣੀ ਜਦੋਂ ਮੈਨੂੰ ਭੁੱਖ ਲੱਗੀ ਹੋਵੇ ਮੈਂ ਦੀਦੀ ਨੂੰ ਕਹਿ ਦਿੰਦਾ ਹੁੰਦਾ ਤੇ ਦੀਦੀ ਬਣਾ ਕੇ ਦਿੰਦੇ ਮੈਨੂੰ, ਜਦੋਂ ਮੈਂ ਮਰਜ਼ੀ ਚੱਲ ਜਾਵਾਂ ਐਨੀ ਟਾਈਮ ਉੱਥੇ ਮੈਂ ਰੋਟੀ ਖਾ ਸਕਦਾ ਆ। ਪਰ ਕਈ ਵਾਰੀ ਬੰਦੇ ਨੂੰ ਆਪ ਨੂੰ ਵੀ ਹੁੰਦਾ, ਪਰ ਅਗਲੇ ਤਾਂ ਕਹਿੰਦੇ ਆ, ਆਵਾਜ਼ਾਂ ਮਾਰਦੇ, ਫੋਨ ਕਰਦੇ ਆ। ਫੈਮਿਲੀ ਆ ਮੇਰੀ ਉਹ ਵੀ ਇੱਕ ਸਰਦਾਰ, ਆਪਣੇ ਸਰਦਾਰ ਲਸ਼ਕਰ ਸਿੰਘ ਦੇ ਘਰੇ ਮੈਂ ਗੱਲ ਕਰ ਰਿਹਾ, ਪਿੰਡ ਵਾਲਿਆਂ ਨੂੰ ਤਾਂ ਚਲੋ ਪਤਾ ਹੀ ਆ। ਹਾਂਜੀ, ਉਹਨਾਂ ਦੇ ਬੇਟੇ ਨਾਲ ਮੇਰਾ ਬਹੁਤ ਟਾਈਮ ਤੋਂ ਹੀ ਪਿਆਰ ਆ, ਯਾਰੀ ਦੋਸਤੀ ਜਿਹਨੂੰ ਆਪਾਂ ਕਹਿੰਦੇ ਆ। ਤੇ ਉਹ ਹੁਣ ਮੈਨੂੰ ਬਹੁਤ ਜ਼ਿਆਦਾ ਹੀ ਮਤਲਬ ਕਹਿੰਦੇ ਹੁੰਦੇ ਆ ਵੀ ਮੇਰੀ ਬਹੁਤ ਜ਼ਿਆਦਾ ਹੈਲਪ ਕਰ ਰਹੇ ਆ, ਸਪੋਰਟ ਕਰ ਰਹੇ ਆ। ਕਹਿੰਦੇ ਵੀ ਤੈਨੂੰ ਰੋਟੀ ਪਾਣੀ ਦੁੱਖੋਂ ਨਹੀਂ ਅਸੀਂ ਮਰਨ ਦਿੰਦੇ, ਵੀ ਭੁੱਖਾ ਨਾ ਰਿਹਾ ਕਰ। ਉਹਨਾਂ ਤੋਂ ਦੇਖ ਵੀ ਨਹੀਂ ਹੁੰਦਾ ਜੀ, ਮੈਂ ਦਿਨੋਂ ਦਿਨ ਮਾੜਾ ਹੋ ਰਿਹਾ ਸੀ। ਤੇ ਦੀਦੀ ਵੀ ਮਤਲਬ ਬੋਲਦੀ ਸੀ ਵੀ ਤੂੰ ਮੈਨੂੰ ਮੈਸੇਜ ਫੋਨ ਕਰਕੇ ਇੱਕ ਵਾਰੀ ਆ, ਭਾਵੇਂ 10 ਵਜੇ ਆ, ਰਾਤ ਨੂੰ 11 ਵਜੇ, ਤੂੰ ਰੋਟੀ ਤਾਂ ਖਾ ਜਾਇਆ ਕਰ। ਹਾਂਜੀ, ਤੇ ਡੈਡੀ ਦੀ ਜਿੱਦਾਂ ਹੁਣ ਰੋਟੀ ਮੇਰੀ ਤਾਈ ਆ ਪਿੱਛੇ, ਡੈਡੀ ਦੀ ਉਧਰੋਂ ਹੀ ਹੋ ਗਈ ਆ, ਆਪਾਂ ਜਿੱਦਾਂ ਸੌਦਾ ਲਿਆ ਦਈਦਾ। ਤੇ ਮੇਨ ਚੀਜ਼ ਡੈਡੀ ਦੀ ਸੀਗੀ ਜੀ। ਚਲੋ ਮੈਨੂੰ ਇਦਾਂ ਮਾੜਾ ਮੋਟਾ ਪਤਾ ਵੀ ਆ, ਮੈਂ ਤਾਂ ਕਰ ਵੀ ਲੈਂਦਾ ਹੁੰਦਾ, ਵੀ ਡੈਡੀ ਦਾ ਔਖਾ ਹੋ ਜਾਂਦਾ ਸੀ ਜ਼ਿਆਦਾ। ਹੁਣ ਚਲੋ ਡੈਡੀ ਦਾ ਵੀ ਹੁਣ 2 ਕੁ ਮਹੀਨਿਆਂ ਤੋਂ, 3 ਕੁ ਮਹੀਨਿਆਂ ਤੋਂ ਭਰਾ ਬਾਹਰ ਗਿਆ ਆ, ਆਪਾਂ ਇਦਾਂ ਕਰਤਾ ਵੀ ਉਹਨਾਂ ਨੂੰ ਸੌਦਾ ਪੱਤਾ ਲਿਆ ਦਈਦਾ ਤੇ ਉਹ ਰੋਟੀ ਬਣਾ ਕੇ ਡੈਡੀ ਨੂੰ ਖਿਲਾ ਦਿੰਦੇ। ਹਾਂਜੀ।
ਓਕੇ, ਠੀਕ ਹੈ। ਤੇ ਕਦੇ ਇਦਾਂ ਤਾਂ ਨਹੀਂ ਕਿਸੇ ਨੇ ਵਿਰੋਧ ਕੀਤਾ ਹੋਵੇ ਇੱਥੇ ਤੁਸੀਂ ਗਰਾਊਂਡ ਦੇ ਵਿੱਚ ਬੱਚਿਆਂ ਦੇ ਨਾਲ ਮਤਲਬ ਕਿ ਗੇਮ ਕਰਦੇ ਹੋ, ਉਹਨਾਂ ਦੀ ਤੁਸੀਂ ਮਤਲਬ ਕਿ ਕਿਸੇ ਨੇ ਕਿਹਾ ਹੋਵੇ ਤੂੰ ਕਿਹੜੇ ਕੰਮੀ ਲੱਗਾ ਹੋਇਆ, ਜਾ ਜਾ ਕੇ ਤੂੰ ਆਪਣਾ ਕੋਈ ਕੰਮ ਕਰ ਦੇਖ?
ਮੂੰਹ ਤੇ ਤਾਂ ਜੀ ਕੋਈ ਕਹਿੰਦਾ ਨਹੀਂ ਕਿਸੇ ਨੂੰ, ਪਿੱਠ ਪਿੱਛੇ ਚਲੋ ਆਪਾਂ ਵੀ ਗੱਲਾਂ ਸੁਣਦੇ ਮੇਰੇ ਬਾਰੇ। ਦੋ ਚਾਰ ਪਿੰਡ 'ਚ ਹੈਗੇ ਬੰਦੇ ਬਹੁਤ ਕੁਝ ਬੋਲਦੇ ਆ। ਚਲੋ ਆਪਾਂ ਮਾੜਾ
ਕੀ ਕੀ ਸੁਣਨ ਨੂੰ ਮਿਲਿਆ, ਕੀ ਕੁਝ ਆਖਦੇ ਨੇ?
ਬਈ ਕੀ ਲੋੜ, ਇਹੀ ਕਹਿ ਸਕਦੇ ਇਹਨੂੰ ਕੀ ਲੋੜ ਪਈ ਆ ਮੂਹਰੇ ਹੋਣ ਦੀ। ਜਿੱਦਾਂ ਟੂਰਨਾਮੈਂਟ ਵੀ ਮੈਂ ਭਰਾਵਾਂ ਦੇ ਸਿਰ ਤੇ ਕਰਾਉਂਦਾ, ਮੈਂ ਤੁਹਾਨੂੰ ਦੱਸਿਆ ਦੋ ਚਾਰ ਭਰਾ ਪਿੰਡੋਂ ਕ੍ਰਿਕਟ ਦੇ ਟੂਰਨਾਮੈਂਟ ਆਪਾਂ ਕਰਾਈ ਦੇ, ਕਬੱਡੀ ਦੇ ਹੁਣ ਕਰਾਉਣੇ ਸ਼ੁਰੂ ਕਰਤੇ ਆ। ਚੁੱਭਦੇ ਜਿਹੇ ਆ ਉਹਨਾਂ ਦੀਆਂ ਨਜ਼ਰਾਂ 'ਚ, ਅਸੀਂ ਕਿਹੜਾ ਕੋਈ ਮਾੜਾ ਕੰਮ ਕਰਦੇ ਪਏ ਆ। ਪਤਾ ਨਹੀਂ ਕਿਉਂ, ਮਤਲਬ ਆਪਾਂ ਟੈਨਸ਼ਨ ਨਹੀਂ ਲਈਦੀ, ਇਹ ਪਰਮਾਤਮਾ ਹੀ ਉਹਨਾਂ ਨੂੰ ਦੇਖੂਗਾ। ਮੈਂ ਨਹੀਂ ਬਾਹਲਾ ਧਿਆਨ ਰੱਖਦਾ ਹੁੰਦਾ ਜੀ ਇਹਨਾਂ ਬੰਦਿਆਂ ਦਾ। ਹਾਂਜੀ।
ਅੱਛਾ ਵੀਰੇ, ਨਾਲ ਕੋਈ ਕੰਮ ਵੀ ਕਰਦੇ ਹੋ ਤੁਸੀਂ ਜਾਂ ਸਿਰਫ ਆਹੀ?
ਮੈਂ ਜੀ ਅੱਗੇ 2-2.5 ਸਾਲ ਆਪਣੇ CNC operator ਰਿਹਾ ਜੀ। ਤੇ ਉਦੋਂ ਬਾਅਦ ਜਦੋਂ ਮੈਂ ਕਬੱਡੀ ਅੱਗੇ ਖੇਡਦਾ ਹੁੰਦਾ ਸੀ, ਨਾਲ ਨਾਲ ਜਿਮ ਵੀ ਜਾਣਾ, ਮੈਂ CNC ਦਾ ਕੰਮ ਵੀ ਕਰਦਾ ਹੁੰਦਾ ਸੀ, 8 ਘੰਟੇ ਡਿਊਟੀ। ਤੇ ਹੁਣ ਮੈਂ ਪਿੱਛੇ ਜਿਹੇ ਸਿਕਿਉਰਿਟੀ ਗਾਰਡ ਤੇ ਲੱਗਾ ਸੀਗਾ। ਜਦੋਂ ਆਪਾਂ ਸ਼ੁਰੂ ਵੀ ਕਰਤਾ ਸਾਰਾ ਕੁਝ, ਮੈਂ ਕੰਮ ਤੇ ਹੀ ਜਾਂਦਾ ਹੁੰਦਾ ਸੀ। ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਕਿਹਾ ਵੀ ਤੂੰ ਜਾਂ ਇੱਕ ਚੀਜ਼ ਦੇਖ ਲੈ, ਰਾਤਾਂ ਨੂੰ 12 ਘੰਟੇ ਕੰਮ ਕਰਦਾ ਤੇ ਸਵੇਰ ਨੂੰ ਤੇ ਤੇਰੀ ਨੀਂਦ ਨਹੀਂ ਪੂਰੀ ਹੁੰਦੀ, ਫੇਰ ਤੂੰ 4 ਵਜੇ ਗਰਾਊਂਡੇ ਜਾਣਾ ਹੁੰਦਾ। ਤੇ ਉਹ ਮੇਰੇ ਡੈਡੀ ਜੀ ਨੇ ਮੈਨੂੰ ਮਨਾ ਕਰਤਾ, ਕਹਿੰਦੇ ਕੋਈ ਗੱਲ ਨਹੀਂ, ਨਾ ਜਾਇਆ ਕਰ, ਤੂੰ ਗਰਾਊਂਡ ਵੱਲ ਹੀ ਧਿਆਨ ਦੇ।
ਓਕੇ, ਮਤਲਬ ਫੈਮਿਲੀ ਫੁੱਲ ਸਪੋਰਟ ਕਰਦੀ ਆ?
ਹਾਂਜੀ, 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 ਫੈਮਿਲੀ ਵੱਲੋਂ ਹਮੇਸ਼ਾ ਹੀ ਮਾੜੇ ਹਾਲਾਤ ਵੀ ਹੀ ਸਪੋਰਟ ਪੂਰੀ ਰਹੀ ਆ, ਜਿੱਦਾਂ ਮਰਜ਼ੀ ਸੀ।